ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ, ਜਦੋਂ ਮੈਂ ਵਾਇਸ ਓਵਰ ਕਰ ਰਹੀ ਹਾਂ ਜੀ, ਅੱਜ ਹੈਗਾ ਵਾ 1st of ਜਨਵਰੀ ਤੇ ਸਭ ਨੂੰ ਜਿਹੜੀਆਂ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ, ਸਭ ਲਈ ਖੁਸ਼ੀਆਂ ਭਰਿਆ ਆਵੇ। ਤੇ ਇੱਥੇ ਮੈਂ ਸਵੇਰ ਦਾ ਤਾਂ ਨਹੀਂ ਟਾਈਮ ਕਹਿ ਸਕਦੀ, ਦੁਪਹਿਰਾਂ ਦਾ ਟਾਈਮ ਆ, 12 ਕੁ ਵਜੇ ਦਾ ਟਾਈਮ ਆ। ਤੇ ਮੈਂ ਕਿਹਾ ਚੱਲ ਨਾ, ਵਾਲ ਬਹੁਤ ਰੁੱਖੇ ਰੁੱਖੇ ਜਿਹੇ ਹੋਏ ਆ ਅਤੇ ਅੱਜ ਧੁੱਪ ਲੱਗੀ ਆ ਤੇ ਮੈਂ ਨਾ ਕੁਛ ਵਾਲਾਂ ਦਾ ਟਰੀਟਮੈਂਟ ਕਰਦੀ ਆ। ਮੈਂ ਇੱਥੇ ਐਲੋਵੇਰਾ ਜਿਹੜੀ ਸੀ ਤੋੜ ਲਈ ਸੀ, ਇੱਥੇ ਪੌਦਿਆਂ 'ਚ ਲੱਗੀ ਹੋਈ, ਸਭ ਦੇ ਘਰਾਂ 'ਚ ਲੱਗੀ ਹੁੰਦੀ ਆਮ ਕਰਕੇ, ਹੈ ਨਾ। ਤੇ ਮੈਂ ਜਿਹੜਾ ਸੀ ਉਹ ਮੈਂ ਕਿਹਾ ਚੱਲ ਨਾ ਇਹਨੂੰ ਸਿਰ 'ਚ ਲਾ ਲੈਂਦੇ। ਮੈਂ ਕਦੀ ਕਦੀ ਲਾ ਲੈਂਦੀ ਹੁੰਦੀ ਵੈਸੇ ਵੀ। ਇਹਨੂੰ ਨਾ ਚਾਰੋਂ ਪਾਸੇ ਜਿਹੜਾ ਵਾ ਮੈਂ ਛਿੱਲ ਕੇ ਤੇ ਵਿੱਚੋਂ ਗੁੱਦਾ ਜਿਹਾ ਕੱਢ ਕੇ ਤੇ ਉਹ ਮੈਂ ਸਾਰੇ ਵਾਲਾਂ 'ਤੇ ਲਾ ਲੈਂਦੀ ਹਾਂ ਤੇ ਵਾਲ ਐਨ ਸਮੂਥ ਹੋ ਜਾਂਦੇ। ਮੈਂ ਤੁਹਾਨੂੰ ਬਾਅਦ 'ਚੋਂ ਵਿਖਾਊਂਗੀ ਕਿੰਨੇ ਸਿਲਕੀ ਜਿਹੜੇ ਵਾਲ ਹੋ ਜਾਂਦੇ, ਜਿਨ੍ਹਾਂ ਦੇ ਰਫ ਵਗੈਰਾ ਵਾਲ ਆ ਨਾ, ਜਾਂ ਸਿੱਕਰੀ ਵਗੈਰਾ ਵਾ, ਜਾਂ ਵਾਲ ਬਹੁਤ ਝੜਦੇ ਆ, ਤੇ ਤੁਸੀਂ ਇਹ Try ਕਰ ਸਕਦੇ ਹੋ ਨਾ। ਇੱਕ ਹੋਮਮੇਡ ਰੈਸਿਪੀ ਆ ਤੇ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ, ਹੈ ਨਾ। ਐਲੋਵੇਰਾ ਵੈਸੇ ਵੀ ਲੋਕੀ ਖਾ ਵੀ ਲੈਂਦੇ ਆ, ਲਗਾ ਵੀ ਲੈਂਦੇ ਆ ਨਾ, ਉਹ ਆਪਣੇ ਤੇ ਡਿਪੈਂਡ ਕਰਦਾ। ਤੇ ਜਦੋਂ ਮੈਂ ਵਾਲਾਂ ਦੀ ਕਟਿੰਗ ਕਰਾਈ ਸੀ, ਮੈਨੂੰ ਹੋ ਗਏ ਘੱਟੋ ਘੱਟ 6 ਮਹੀਨੇ ਤੋਂ ਜ਼ਿਆਦਾ ਹੀ ਹੋ ਗਏ ਹੋਣੇ, ਹੈ ਨਾ। ਤੇ ਉਦੋਂ ਮੈਂ ਕਟਿੰਗ ਕਰਾਈ ਸੀ, ਮੇਰੀ ਸ਼ੋਲਡਰ ਤੱਕ ਕਟਿੰਗ ਸੀ ਤੇ ਇਹ ਹੁਣ ਵਾਲਾਂ ਦੀ ਗਰੋਥ ਜਿਹੜੀ ਹੁੰਦੀ ਪਈ ਆ। ਤੇ ਵਾਲ ਕਈ ਵਾਰੀ ਹੁੰਦਾ ਕਿ ਹਾਰਮੋਨ ਦੀ ਚੇਂਜ ਨਾਲ ਜਿਹੜਾ ਉਹ ਜਾਂ ਮੌਸਮ ਦੀ ਵਜ੍ਹਾ ਨਾਲ ਜਿਹੜੇ ਝੜਨੇ ਸ਼ੁਰੂ ਹੋ ਜਾਂਦੇ ਆ ਜਾਂ ਹੈ ਨਾ ਕੁਛ ਨਾ ਕੁਛ। ਤੇ ਇੱਥੇ ਨਮਿਸ਼ ਨੂੰ ਵੀ ਮੈਂ ਨਵਾਉਣਾ ਸੀ ਕਿਉਂਕਿ ਅੱਜ ਧੁੱਪ ਲੱਗੀ ਸੀ ਤੇ ਮੈਂ ਇਹਨੂੰ ਵੀ ਕਹਿਣ ਸੀ, ਮੈਂ ਕਿਹਾ ਲਿਆ ਤੇਰੇ ਵੀ ਲਾ ਦਿੰਦੀ, ਤੇਰੇ ਖਾਰਿਸ਼ ਬੜੀ ਹੁੰਦੀ ਸਿਰ 'ਚ ਤੇ ਮੈਂ ਤੇਰੇ ਲਾ ਦਿੰਦੀ। ਕਹਿੰਦਾ ਨਹੀਂ, ਤੇ ਮੈਂ ਮਤਲਬ ਨਹੀਂ ਲਾਣੀ ਨਹੀਂ ਆ। ਉਹਨੂੰ ਇਹ ਹੁੰਦਾ ਕਿ ਮੈਂ ਸਿਰ 'ਚ ਪਾਣੀ ਨਹੀਂ ਪਾਉਣਾ ਹੈਗਾ, ਪਤਾ ਨਹੀਂ ਕਿਉਂ ਇਹਨੂੰ ਨਾ ਅਲਰਜੀ ਜਿਹੀ ਆ ਕਿ ਮੈਂ ਸਿਰ 'ਚ ਮੈਂ ਸ਼ੈਂਪੂ ਵਗੈਰਾ ਨਹੀਂ ਪਾਉਣਾ ਹੈਗਾ, ਮੈਂ ਸਿੰਪਲ ਹੀ ਨਹਾਉਣਾ ਵਾ, ਜਿੱਦਾਂ ਨਹਾਈ ਦਾ ਬਸ, ਮੈਂ ਸਿਰ 'ਚ ਨਹੀਂ ਪਾਣੀ ਪਾਉਣਾ ਹੈਗਾ। ਤੇ ਮੈਂ ਬਹੁਤਾ ਕਰਦੀ ਵੀ ਨਹੀਂ ਕਿਉਂਕਿ ਠੰਡ ਬਹੁਤ ਜ਼ਿਆਦਾ, ਮੈਂ ਕਿਹਾ ਕਿਤੇ ਠੰਡ ਠੁੰਡ ਨਾ ਲੱਗ ਜੇ, ਹੈ ਨਾ। ਤੇ ਇਸ ਕਰਕੇ ਮੈਂ ਕਿਹਾ ਪਹਿਲਾਂ ਮੈਂ ਐਲੋਵੇਰਾ ਲਾ ਲਾਂ, ਫਿਰ ਮੈਂ ਤੈਨੂੰ ਨਵਾਉਂਦੀ ਹਾਂ। ਤੇ ਫਿਰ ਮੈਂ ਉਹਨੂੰ ਪਹਿਲਾਂ ਨਵਾਇਆ ਤੇ ਫਿਰ ਮੈਂ ਆਪ ਨਹਾਤੀ, ਸਿਰ ਧੋਤਾ।
ਰਹਿਣ ਦੇ, ਇਹਨੂੰ ਲੱਗਾ। ਕੀ ਲੱਗਾ? ਲੱਗੀ ਰਹਿਣ। ਤੇ ਲਓ ਜੀ, ਧੁੱਪ ਲੱਗ ਗਈ ਅੱਜ। ਆਹ ਵੇਖੋ, ਧੁੱਪ ਲੱਗ ਗਈ। ਥੱਲੇ ਪਏ ਸੀ ਕੱਪੜੇ ਸਾਰੇ ਤੇ ਮੈਂ ਨਾ ਉੱਪਰ ਪਾ ਤੇ, ਹਵਾ ਚੱਲਦੀ ਪਈ ਉੱਦਾਂ, ਬਟ ਧੁੱਪ ਲੱਗੀ ਆ। ਸਿਰ 'ਚ ਵੀ ਲਾ ਲਈ ਐਲੋਵੇਰਾ ਕਿਉਂਕਿ ਵਾਲ ਨਾ ਬਹੁਤ ਡੈਮੇਜ ਹੋਏ ਸੀ ਤੇ ਨਾਲੇ ਨਾ ਝੜਦੇ ਬੜੇ ਸੀ ਤੇ ਮੈਂ ਕਿਹਾ ਐਲੋਵੇਰਾ ਲਾ ਲੈਣਾ। ਇੱਥੋਂ ਤੋੜ ਕੇ ਮੈਂ ਇੱਥੇ ਲਾ ਲਈ। ਇਹਦੀ ਬੜੀ ਮੌਜ ਹੈ ਸ਼ੀਸ਼ੇ ਦੀ, ਭਾਵੇਂ ਕੁਛ ਵੀ ਹੈ ਨਾ, ਜੇ ਲਾਣਾ ਤੇ ਤੁਸੀਂ ਲਾ ਸਕਦੇ ਜੀ, ਹੈ ਨਾ। ਤੇ ਫੇਸ ਹੋ ਗਿਆ ਬਹੁਤ ਜ਼ਿਆਦਾ ਖਰਾਬ। ਹਾਂ ਵੇਖੋ, ਛਾਈਆਂ ਪੈ ਗਈਆਂ ਬਹੁਤ ਜ਼ਿਆਦਾ। ਇਹਦਾ ਬਾਅਦ ਚੋਂ ਟਰੀਟਮੈਂਟ ਕਰਾਂਗੇ, ਹਾਲੇ ਤਾਂ ਨਹੀਂ ਹੋਣਾ ਹੈਗਾ। ਤਾਂ ਨਹੀਂ, ਹਨੇਰਾ ਹਨੇਰਾ ਕਿਉਂ ਲੱਗਦਾ ਪਿਆ? ਚਲੋ ਹੁਣ ਨਮਿਸ਼ ਨੂੰ ਮੈਂ ਉੱਪਰ ਲੈ ਆਂਦਾ, ਹੁਣ ਨਮਿਸ਼ ਨੂੰ ਜਿਹੜਾ ਨਵਾਉਂਦੇ ਆ ਉੱਪਰ ਹੀ। ਅੱਜ ਮੈਂ ਕਿਹਾ ਇਹਦੀ ਵਾਟ ਲਾ ਦਿੰਦੇ ਆ, ਸੰਡੇ ਆ, ਨਵਾ ਦਿੰਦੇ ਆ ਨਾ। ਚੱਲ, ਪਾਣੀ ਭਰ ਲਿਆ ਮੈਂ।
ਨਹੀਂ ਭਰਿਆ।
ਉੱਪਰ ਉੱਪਰ ਆ ਕੇ ਲਾਹੁਣੇ। ਲੋਹੜੀ ਆ ਗਈ ਹੁਣ। ਹਾਂ, ਆਹ ਸਲੀਪਰ ਲਾਹ ਕੇ ਉਹ ਕ੍ਰੌਕਸ ਪਾ ਕੇ ਆ। ਉਹ ਕ੍ਰੌਕਸ ਉੱਪਰ ਹੈਗੇ ਨਾ। ਹੁਣ ਸਾਰੇ ਪਾਸੇ ਨਾ ਲੋਹੜੀ ਦੀ ਗਹਿਮਾ ਗਹਿਮ, ਸਾਰੇ ਲੋਕੀ ਪਤੰਗਾਂ ਚੜਾਉਣ ਉੱਪਰ ਛੱਤ ਤੇ। ਓਹੋ, ਸਲੀਪਰ ਕੱਲੇ ਲਾ, ਕ੍ਰੌਕਸ ਆਹ ਵਾਲੇ ਉੱਥੇ ਰੱਖ ਦੇ। ਜੀ ਨਮਿਸ਼ ਨੂੰ ਨਵ੍ਹਾਤਾ ਮੈਂ ਤੇ ਉਹ ਲੇਟ ਗਿਆ ਵਾ। ਫਿਰ ਮੈਂ ਹੁਣ ਨਹਾ ਲੈਨੀ ਆਂ, ਕੱਪੜੇ ਮੈਂ ਟੰਗ ਲਏ ਤੇ ਬਸ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਨਹਾ ਲਿਆ ਵਾ। ਮੈਂ ਕੱਪੜੇ ਜਿਹੜੇ ਗੰਦੇ ਸੀ ਨਾ, ਮੈਂ ਕਿਹਾ ਚਲੋ ਮਸ਼ੀਨ 'ਚ ਪਾ ਦਿੰਦੇ ਆ, ਨਾਲੇ ਮੋਟਰ ਕਾਫੀ ਦੇਰ ਦੀ ਚੱਲਣ ਡਈ, ਉਹਨੂੰ ਬੰਦ ਕਰਦੇ ਆ। ਤੇ ਅੱਜ ਮੈਂ ਆਪ ਹੀ ਪੋਚੇ ਲਾਏ ਬਾਅਦ ਚੋਂ, ਆਂਟੀ ਲਾ ਗਏ ਸੀ ਪਰ ਮੈਨੂੰ ਤਸੱਲੀ ਨਹੀਂ ਹੋਈ, ਫਿਰ ਮੈਂ ਆਪ ਹੀ ਸਾਰੇ ਲਾਏ। ਆਹ ਦਰਵਾਜ਼ਾ ਵੇਖ ਲਓ ਲੱਗ ਗਿਆ ਵਾ, ਕਿੰਨੇ ਸੋਹਣੇ ਲੱਗੇ ਨਾ, ਮਤਲਬ ਮੈਚ ਕਰਦੇ ਲਵਾਏ ਆ ਇਹਦੇ ਨਾਲ, ਟਾਈਲਾਂ ਦੇ ਨਾਲ। ਚਲੋ ਜੀ, ਕੱਪੜੇ ਪਾਉਂਦੇ ਤੇ ਅੱਜ ਲੈਨੇ ਧੁੱਪ ਦਾ ਥੋੜ੍ਹਾ ਜਿਹਾ ਨਿੱਘ, ਕਿਉਂਕਿ ਨੀਚੇ ਬਹੁਤ ਜ਼ਿਆਦਾ ਠੰਡ ਵਾ। ਬਾਰਿਸ਼ ਹੋਈ ਸੀ ਨਾ, ਬਾਰਿਸ਼ ਤੇ ਬਹੁਤ ਜ਼ਿਆਦਾ ਹੋਈ, 2 ਦਿਨ ਮਤਲਬ ਬਾਰਿਸ਼ ਹੁੰਦੀ ਰਹੀ ਆ, ਉਹਦੀ ਵਜ੍ਹਾ ਨਾਲ ਠੰਡ ਬਹੁਤ ਜ਼ਿਆਦਾ ਹੋ ਗਈ। ਤੇ ਚਲੋ ਮੈਂ ਨਾ ਥੋੜ੍ਹੀ ਜਿਹੀ ਕਰੀਮ ਲਗਾ ਲਾਂ ਤੇ ਫਿਰ ਚੱਲਦੇ ਉੱਪਰ ਆਪਾਂ, ਤੇ ਉੱਪਰ ਅੱਜ ਬਹਿਨੇ ਆ। ਮੈਂ ਕਿਹਾ ਇੱਥੇ ਨਾ ਐਪਲ ਵੀ ਮੈਂ ਕੱਟ ਕੇ ਲੈ ਜਾਂਦੀ ਆ, ਦੁਬਾਰਾ ਜਿਹੜਾ ਉਹ ਫੇਰ ਆਉਣਾ ਪੈਣਾ ਵਾ। ਤੇ ਭੁੱਖ ਲੱਗ ਗਈ ਆਪਾਂ ਨੂੰ। ਚਲੋ ਚੱਲਦੇ ਆਂ ਜੀ ਉੱਪਰ। ਤੇ ਐਨ ਸਫਾਈ ਹੋ ਗਈ ਰਸੋਈ 'ਚ ਵੀ ਪੂਰੀ, ਐਨ ਕਲੀਨਿੰਗ ਮੈਂ ਕਰ ਲਈ ਹੈ, ਸਬਜ਼ੀ ਵਗੈਰਾ ਬਣਾਤੀ, ਨਾਸ਼ਤਾ ਹੋ ਗਿਆ ਸੀ ਸਵੇਰ ਦਾ। ਹੁਣ ਤੇ ਮੇਰੇ ਖਿਆਲ ਨਾਲ 1:30 ਦਾ ਟਾਈਮ ਹੋ ਗਿਆ, 1:30 ਵੱਜ ਗਿਆ। ਬਸ ਉੱਪਰ ਚੱਲਦੇ ਹੁਣ ਤੇ ਨਿੱਘ ਲੈਨੇ ਧੁੱਪ ਦਾ। ਨਾਲ ਮੈਂ ਐਪਲ ਲੈ ਆਈ ਸੀ, ਮੈਂ ਕਿਹਾ ਬਾਰ-ਬਾਰ ਥੱਲੇ ਆਉਣਾ ਪੈਂਦਾ ਨਾ, ਇਸ ਕਰਕੇ ਉੱਪਰ ਹੀ ਜਾ ਕੇ ਜਿਹੜਾ ਉਹ ਖਾ ਲੈਂਦੇ ਆ। ਵਾਲ ਮੈਂ ਝਾੜ ਲਏ ਆ, ਵਾਲ ਇੰਨੇ ਜ਼ਿਆਦਾ ਸੌਫਟ ਹੋ ਗਏ ਨਾ ਉਹਦੇ ਨਾਲ। ਆਹ ਵੇਖੋ, ਇੱਕ ਤੁਹਾਡੀ ਲੈਂਥ ਵੀ ਵਾਲਾਂ ਦੀ ਬਹੁਤ ਵਧੂਗੀ ਤੇ ਇਹਦੇ ਨਾਲ ਜਿੱਦਾਂ ਡੈਂਡਰਫ ਵਗੈਰਾ ਵਾ ਜਾਂ ਫਰੀਜੀ ਤੁਹਾਡੇ ਵਾਲ ਹਨਾ, ਖੁਰਦਰੇ ਵਗੈਰਾ, ਉਹ ਸਭ ਠੀਕ ਹੋ ਜਾਣਗੇ। ਆਹ ਵੇਖੋ ਕਿੰਨੇ ਜ਼ਿਆਦਾ ਸੌਫਟ ਸ਼ਾਈਨ ਆ ਗਈ ਨਾ ਇੱਕ ਵਾਲਾਂ 'ਚ, ਤੇ ਜਦੋਂ ਸੁੱਕ ਜਾਣਗੇ ਨਾ ਹੋਰ ਜ਼ਿਆਦਾ ਸਿਲਕੀ ਤੇ ਸੌਫਟ ਹੋ ਜਾਣਗੇ ਵਾਲ। ਤੇ ਕੱਲ੍ਹ ਵੀ ਮੈਂ ਸਿਰ ਧੋਤਾ ਸੀ, ਕੱਲ੍ਹ ਮੈਨੂੰ ਇਹ ਸੀ ਕਿ ਇਹ ਨਾ ਬਾਰਿਸ਼ ਹੁੰਦੀ ਪਈ ਹੈ ਤੇ ਮੈਂ ਨਾ ਹੀ ਲਾਵਾਂ ਐਲੋਵੇਰਾ ਹਨਾ, ਮੈਂ ਇੱਦਾਂ ਹੀ ਵਾਸ਼ ਕਰ ਲਏ। ਅੱਜ ਫਿਰ ਮੈਂ ਧੁੱਪ ਦਾ ਲਾਹ ਲਿਆ ਤੇ ਇੱਦਾਂ ਇੰਨੇ ਸੌਫਟ ਹੋ ਗਿਆ, ਤੁਹਾਨੂੰ ਨਾ ਇੱਕਦਮ ਪਿਆਰ ਹੀ ਹੋ ਜਾਊਗਾ ਆਪਣੇ ਵਾਲਾਂ ਨਾਲ, ਜਿਨ੍ਹਾਂ ਨੂੰ ਨਹੀਂ ਚੰਗੇ ਲੱਗਦੇ ਨਾ ਆਪਣੇ ਵਾਲ ਜਾਂ ਖੁਰਦਰੇ ਹੋ ਗਏ ਨਾ।
ਤੇ ਬਹੁਤ ਵਧੀਆ ਇਹਦਾ ਰਿਜ਼ਲਟ ਵਾ, ਤੁਸੀਂ ਜ਼ਰੂਰ Try ਕਰਿਓ।